ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਲਗਭਗ ਪੰਜਾਬ ਦੇ ਵਿੱਚ ਝੋਨੇ ਚਾਲੀ ਦਿਨਾਂ ਤੋਂ ਉੱਪਰ ਜਾ ਚੁੱਕੇ ਆ ਤੇ ਪਹਿਲੀ ਸਪਰੇਅ ਦੀ ਸ਼ੁਰੂਆਤ ਹੋਣ ਵਾਲੀ ਆ। ਲਗਭਗ ਪਹਿਲੇ ਅਗਸਤ ਦੇ ਹਫ਼ਤੇ ਦੇ ਵਿੱਚ ਸਪਰੇਅ ਜਿਹੜੀ ਹੋਣੀ ਸਟਾਰਟ ਹੋ ਜਾਂਦੀ ਆ ਤੇ ਕਾਫੀ ਮੁਸ਼ਕਲਾਂ ਆਉਂਦੀਆਂ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ, ਮੇਨ ਗੋਭ ਦੀ ਸੁੰਡੀ ਤੇ ਪੱਤਾ ਲਪੇਟ। ਕਈ ਜਗ੍ਹਾ ਤੇ ਗਾਲੇ ਦੀ ਪ੍ਰੋਬਲਮ ਆਉਂਦੀ ਆ, ਜ਼ਿਆਦਾ ਪਾਣੀ ਜਿੱਥੇ ਖੜਾ ਰਹਿੰਦਾ, ਜਾਂ ਸ਼ੀਥ ਬਲਾਈਟ ਦੀ ਪ੍ਰੋਬਲਮ ਆਉਂਦੀ ਹੈ ਜੀ। ਅੱਜ ਉਹਨਾਂ ਦੇ ਸੰਬੰਧ ਦੇ ਵਿੱਚ ਗੱਲ ਕਰਾਂਗੇ ਆਪਾਂ। ਗਾਲੇ ਦੀ, ਸ਼ੀਥ ਬਲਾਈਟ ਦੀ ਮੇਜਰ ਜਿਹੜੀ ਪ੍ਰੋਬਲਮ ਆਉਂਦੀ ਹੈ ਜੀ, ਜਿਹੜੇ ਆਪਾਂ ਜ਼ਿਆਦਾ ਪਾਣੀ ਖਿਲਾਰ ਛੱਡਦੇ ਆ ਝੋਨਿਆਂ ਦੇ ਵਿੱਚ, ਜਿਹਦੇ ਕਰਕੇ ਗਾਲੇ ਦੀ ਪ੍ਰੋਬਲਮ ਆਉਂਦੀ ਆ, ਜਾਂ ਜਿੱਥੇ ਆਪਾਂ ਜ਼ਿਆਦਾ ਯੂਰੀਆ ਦਿੰਦੇ ਆ ਉੱਥੇ ਵੀ ਇਹ ਪ੍ਰੋਬਲਮ ਆਉਣੀ ਸਟਾਰਟ ਹੋ ਜਾਂਦੀ ਹੈ। ਜ਼ਿਆਦਾ ਯੂਰੀਆ ਦੇਣ ਨਾਲ ਆਪਾਂ ਸੱਦਾ ਗੋਭ ਦੀ ਸੁੰਡੀ, ਪੱਤਾ ਲਪੇਟ ਨੂੰ ਵੀ ਦਿੰਦੇ ਆ ਤੇ ਕੁਛ ਮਿਹਰਬਾਨੀ ਜਿਹੜੀ ਵੈਦਰ ਦੀ ਵੀ ਹੋ ਜਾਂਦੀ ਆ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਆਪਾਂ। ਫਿਰ ਆਪਾਂ ਗੱਲ ਕਰੀਏ ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਨੇ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਤੋਂ, ਟਕੂਮੀ ਪੰਜਾਹ ਗ੍ਰਾਮ ਦੇ ਹਿਸਾਬ ਨਾਲ ਕਰ ਸਕਦੇ ਹਾਂ ਆਪਾਂ, ਜਿਹਦੇ ਵਿੱਚ ਫਲੂਬੈਂਡਾਮਾਈਡ ਸਾਲਟ ਆ ਜੀ। ਦੂਸਰੀ ਆਪਾਂ ਕਰ ਸਕਦੇ ਹਾਂ ਫੇਮ ਵੀਹ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੀਸਰੀ ਹੈ ਜੀ ਕੋਰਾਜਨ, ਉਹ ਆਪਾਂ ਕਰ ਸਕਦੇ ਹਾਂ। ਇੱਕ ਆਉਂਦੀ ਮੋਰਟਾਰ ਧਾਨਕਾ ਕੰਪਨੀ ਦੀ, ਉਹ ਇੱਕ ਸੌ ਸੱਤਰ ਗ੍ਰਾਮ ਤੋਂ ਇੱਕ ਸੌ ਪਝੱਤਰ ਗ੍ਰਾਮ ਦੇ ਵਿੱਚ ਆਪਾਂ ਕਰ ਸਕਦੇ ਹਾਂ। ਕੋਰਾਜਨ ਦੀ ਜਿਹੜੀ ਡੋਜ਼ ਆ ਉਹ ਜੀ ਸੱਠ ਐਮ ਐਲ ਪ੍ਰਤੀ ਕਿੱਲਾ। ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਦਵਾਈ ਜਿਹੜੀ ਵਰਤ ਸਕਦੇ ਜੋ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਤੋਂ। ਫਿਰ ਇਹਨਾਂ ਦਿਨਾਂ ਦੇ ਵਿੱਚ ਜੇ ਤੁਹਾਨੂੰ ਕਿਤੇ ਲੋੜ ਪੈਂਦੀ ਆ, ਸ਼ੀਥ ਬਲਾਈਟ ਦੀ ਪ੍ਰੋਬਲਮ ਆਉਂਦੀ, ਤਾਂ ਫੋਲੀਕਿਊਰ ਕਰ ਸਕਦੇ ਆਪਾਂ, ਟੈਬੂਕੋਨਾਜ਼ੋਲ ਸਾਲਟ ਜਾਂ ਹੈਗਜ਼ਾਕੋਨਾਜ਼ੋਲ। ਜੇ ਸ਼ੀਥ ਬਲਾਈਟ ਆਈ ਆ, ਉੱਥੇ ਸਭ ਤੋਂ ਕਾਰਗਰ ਆ ਜੀ ਫੋਲੀਕਿਊਰ ਟੈਬੂਕੋਨਾਜ਼ੋਲ ਈਸੀ ਫਾਰਮ ਦੇ ਵਿੱਚ, ਤੇ ਉਹਦੇ ਨਾਲ ਤੁਸੀਂ ਵੈਲਡਾਮੈਸਿਨ ਪਾ ਸਕਦੇ ਹੋ, ਜਿਹਦੇ ਨਾਲ ਕਿ ਕੰਟਰੋਲ ਵਧੀਆ ਦਿਖੇਗਾ। ਉਸ ਲੈਵਲ ਦੀ ਪੰਜਾਹ ਸੱਠ ਦੇ ਦਿਨ ਦੇ ਲਾਗੇ ਪਾਸੇ ਉਸ ਲੈਵਲ ਦੀ ਸਪਰੇਅ ਕਰਨ ਦੀ ਤੁਹਾਨੂੰ ਲੋੜ ਨਹੀਂ ਆ, ਜਿਹਦੇ ਕਰਕੇ ਕਿ ਇੰਨੇ ਆਪਣੇ ਪੈਸੇ ਬੇਫਜ਼ੂਲ ਹੋਣ। ਇਹ 'ਤੇ ਤੁਸੀਂ ਨਾਰਮਲ ਸਪਰੇਅ ਨਾਲ ਵੀ ਆਪਣਾ ਝੋਨਾ ਜਿਹੜਾ ਵਧੀਆ ਪਾਲ ਸਕਦੇ ਜੋ। ਹਾਂ, ਗੋਹ ਦੇ ਵਿੱਚ ਇੱਕ ਚੰਗੀ ਦਵਾਈ ਤੁਸੀਂ ਕਰ ਸਕਦੇ, ਨਟੀਵੋ ਵਰਗੀਆਂ ਜਾਂ ਅਮੀਸਾਟੋ ਵਰਗੀਆਂ, ਟਰਾਈ ਕਲਰ ਵਰਗੀਆਂ ਕੋਈ ਵੀ ਦਵਾਈਆਂ।
ਬਾਕੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਝੋਨੇ ਦੇ ਸੰਬੰਧ ਦੇ ਵਿੱਚ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਜੋ। ਜੇ ਤੁਹਾਡੇ ਕੋਲ ਕੋਈ ਜਾਣਕਾਰੀ ਵੀ ਹੈਗੀ ਆ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।